ਤੁਹਾਨੂੰ ਸਾਰਿਆਂ ਨੂੰ ਜਿੱਦਾਂ ਪਤਾ ਹੈ ਕਿ ਕੱਲ ਜ਼ਿਲ੍ਹਾ ਗੁਰਦਾਸਪੁਰ ਅਤੇ ਜ਼ਿਲ੍ਹਾ ਬਟਾਲਾ ਦੇ ਵਿੱਚੇ ਦੋ ਆ ਫਾਇਰ ਆਮ ਦੀ ਜਿਹੜੀ ਵਾਰਦਾਤ ਜਿਹੜੀ ਅੰਜਾਮ ਦਿੱਤੀ ਗਈ ਸੀ। ਉਸੇ ਸੰਦਰਭ ਦੇ ਵਿੱਚ ਮੈਂ ਤੁਹਾਨੂੰ ਦੱਸਣਾ ਚਾਹਾਂ ਕਿ ਕੱਲ ਇਵਨਿੰਗ ਸਵੇਰ 9:00 ਦੇ ਅਰਾਊਂਡ ਜਿਹੜਾ ਹੈਗਾ ਬਟਾਲਾ ਬੰਗਰ ਜਿਹੜਾ ਪੀਐਸ ਕਲਾਨੌਰ ਹੈ ਉਥੇ ਇੱਕ ਮੈਡੀਕਲ ਸ਼ਾਪ ਤੇ ਜਿਹੜਾ ਹੈਗਾ ਫਾਇਰ ਹੋਇਆ ਸੀ। ਐਂਡ ਉਸ ਤੋਂ ਬਾਅਦ ਅਸੀਂ ਸਾਡੀ ਟੀਮਾਂ ਉੱਥੇ ਪਹੁੰਚ ਗਈ ਸੀ। ਐਂਡ ਟੀਮ ਨੇ ਪੂਰਾ ਚੈੱਕ ਕੀਤਾ ਸਾਡੇ ਐਸਪੀ ਸਾਹਿਬਾਨ ਡੀਐਸਪੀ ਸਾਹਿਬਾਨ ਸਾਰੇ ਮੌਕੇ ਤੇ ਸੀ ਇਮੀਡੀਟਲੀ ਜੇ ਸਟਡੀ ਹੈਗੀ ਡੀਐਸਪੀ ਡੀਐਸਪੀਡੀ ਅਤੇ ਜਿਹੜਾ ਹੈਗਾ ਡੀਐਸਪੀ ਕਲਾਨਾਉ ਦੇ ਨਾਲ ਨਾਲ ਸਾਡੀ ਜਿਹੜੀ ਸਪੈਸ਼ਲ ਬਾਂਡ ਦੀ ਟੀਮ ਹੈ ਸਪੈਸ਼ਲ ਟੀਮ ਹੈ ਸੀਆਈਏ ਐਂਡ ਕਲਾਨਾਉ ਥਾਣੇ ਦੀ ਟੀਮ ਹੈ ਇਹਨਾਂ ਦੀ ਅਸੀਂ ਵਕਫ ਵਕਫ ਟੀਮਾਂ ਬਣਾਈਆਂ ਹੈ ਜੀ ਐਂਡ ਅਸੀਂ ਇਹਦੇ ਤੇ ਕੇਸ ਤੇ ਕੰਮ ਕੀਤਾ ਸੀ ਤੋ ਅਸੀਂ ਬੜੀ ਛੇਤੀ ਜਿਹੜਾ ਹੈਗਾ ਜਿਹੜੇ ਫਾਇਰ ਕਰਨ ਵਾਲੇ ਜਿਹੜੇ ਦੋ ਇੱਕ ਮੁੰਡਾ ਸੀਗਾ ਦੋ ਮੁੰਡੇ ਜਿਹੜੇ ਹੈਗੇ ਸ਼ਗਜੀ ਤਸਾਬੀ ਅਤੇ ਲੌਕਪੀਤ ਲੌ ਆ ਇੱਕ ਇਲਾ ਲਾਲ ਸਿੰਘ ਦਾ ਬੰਨਾਂ ਵਾਲਾ ਹੈਗਾ ਦੂਸਰਾ ਡੇਰਾ ਬਾਬਾ ਨਾਨਕ ਦਾ ਰਹਿਣਾ ਵਾਲਾ ਅਸੀਂ ਦੋਨੋਂ ਗਿਟਾਰ ਕਰਦੇ ਇਹਨਾਂ ਤੋਂ ਇੱਕ 30 ਬੋਲ ਦਾ ਪਿਸਤਲ ਇੱਕ ਬੱਤੀ ਬੋਲ ਦਾ ਪਿਸਤਲ ਅਲੋਂਗ ਵਿਦ 8 ਜਿਹੜੇ ਹੈਗੇ ਜ਼ਿੰਦਾ ਜਿਹੜੇ ਕਾਤੂ ਸੀਗੇ ਰਾਉਂਡ ਹੈ ਉਹ ਅਸੀਂ ਹੈ ਬਰਾਮਦ ਕੀਤੇ ਹੈਗੇ ਤੋ ਅਸੀਂ ਜਿਹੜਾ ਹੈਗਾ ਐ ਸਾਰਿਆਂ ਨੇ ਅਸੀਂ ਜਦੋਂ ਚੈੱਕ ਕੀਤਾ ਹੈਗਾ ਅਸੀਂ ਇਹਨਾਂ ਨੂੰ ਪੁੱਛਗਿਛ ਵੀ ਕੀਤੀ ਹੈਗੀ ਤਾਂ ਸਾਨੂੰ ਪਾਇਆ ਕਿ ਵੀ ਇਹਨਾਂ ਨੇ ਜਿਹੜੀ ਹੈਗੀ ਇੱਕ ਉਹਦੇ ਹੀ ਡਸਟ ਬਾਦ ਜਿਹੜੀ ਹੈਗੀ ਜਦੋਂ ਵਾਰਦਾਤ ਨੂੰ ਅੰਜਾਮ ਦਿੱਤਾ ਸੀਗੇ ਉਹਦੇ ਜਸਟ ਬਾਦ ਜਿਹੜਾ ਹੈ ਇਹਨਾਂ ਨੇ ਪਿੰਡ 달ਮ ਜਿਹੜਾ ਹੈਗਾ ਜ਼ਿਲ੍ਹਾ ਡੇਰਾ ਬਾਬਾ ਨਾਨਕ ਜਿਹੜਾ ਹੈਗਾ ਜ਼ਿਲ੍ਹਾ ਬਟਾਲਾ ਦਾ ਪੂਰੇ ਡਿਸਟ੍ਰਿਕਟ ਬਟਾਲਾ ਦੇ ਵਿਖੇ ਇੱਕ ਵਾਰਦਾਤ ਇਹਨਾਂ ਨੇ ਕੀਤੀ ਸੀਗੀ ਜਿੱਥੇ ਇਹਨਾਂ ਨੇ ਇੱਕ ਡਾਕਟਰ ਜਿਹੜਾ ਹੈਗਾ ਇੱਕ ਲੋਕਲ ਜਿਹੜਾ ਆਰਐਮਪੀ ਡਾਕਟਰ ਜਿਹੜਾ ਇੱਥੇ ਜਿਨ੍ਹਾਂ ਦੀ ਮੈਡੀਕਲ ਸ਼ੋਅ ਸੀ ਉੱਥੇ ਕਾਰਜ ਕੀਤਾ ਸੀ ਐਂਡ ਉਹਨਾਂ ਦੇ ਹੱਥ ਦੇ ਵਿੱਚ ਵੀ ਗੋਲੀ ਲੱਗੀ ਸੀਗੀ ਤੋਂ ਉਹਨਾਂ ਦੇ ਜਾਣ ਲੇਵਾ ਅਮਲਾ ਵੀ ਇਹਨਾਂ ਨੇ ਕੀਤਾ ਸੀ ਇਹ ਦੋਨੋਂ ਅਸੀਂ ਦੋਨੋਂ ਕੇਸਿਸ ਹੈਗੇ ਅਸੀਂ ਦੋਨੋਂ ਕੇਸਿਸ ਜਿਹੜੇ ਹੈਗੇ ਇਹਦੇ 'ਚ ਅਸੀਂ ਟੈਸਟ ਜਿਹੜਾ ਹੈਗੇ ਕਰ ਲਿਆ ਸਰ ਮੈਡੀਕਲ ਸਟੋਰ ਦੋਨੋਂ ਸੇਮ ਪਰਸਨ ਬਿਲਕੁਲ ਜੋ ਪ੍ਰਾਇਮਰ ਫਸਾਈ ਪਾਇਆ ਗਿਆ ਹੈ ਕਿ ਜਿਹੜਾ ਲੌਪਰੀ ਤੋਂ ਜੈ ਸੰਜੀਤ ਹੈ ਸਭ ਇਹਨਾਂ ਦੋਨਾਂ ਹੀ ਦੋਨੋਂ ਦਾ ਹੀ ਇਨਵੋਲਵਮੈਂਟ ਇਨ ਦੋਨਾਂ ਇਨਸੀਡੈਂਟ ਦੇ ਵਿੱਚ ਮੈਡੀਕਲ ਮੈਡੀਕਲ ਸਟੋਰ ਆਵੇ ਤੇ ਜਿਹੜਾ ਜਿਹੜਾ ਪਹਿੰਸਾਈ ਅਭੀ ਤੱਕ ਸਮਝ ਆਇਆ ਹੈ ਕਿ ਉਹਦੇ ਤੋਂ ਇਹਨਾਂ ਨੇ ਗੋਤੀ ਹੁੰਦੀ ਸੀ ਤੋ ਉਹਦੇ 50 ਲੱਖ ਦੇ ਅਰਾਊਂਡ ਜਿਹੜਾ ਹੈ ਕਿ 50 ਦੀ ਡਿਮਾਂਡ ਕੀਤੀ ਸੀ ਐਂਡ ਜਿਹੜਾ ਦੂਸਰਾ ਜਿਹੜਾ ਇਨਸੀਡੈਂਟ ਹੈਗਾ ਉਹ ਉਹ ਉਹਦਾ ਅਸੀਂ ਮੋਟਿਵ ਜਿਹੜਾ ਹੈਗਾ ਪਤਾ ਕਰ ਰਹੇ ਹਾਂ ਬਾਕੀ ਸਾਡਾ ਬਟਾਲਾ ਪੁਲਿਸ ਨਾਲ ਵੀ ਤਾਲਮੇਲ ਹੈਗਾ ਕਿ ਅਸੀਂ ਉਹ ਵੀ ਚੈੱਕ ਕਰ ਰਹੇ ਹਾਂ ਜਿਹੜੇ ਰੋਪਣਾ ਬਲੌਂਗ ਕਰ ਜਿਹੜੇ ਆ ਜਿਹੜਾ ਆ ਜਿਹੜਾ ਹੈਗਾ ਅਮ੍ਰਿਤ ਦੱਲ ਨਾਮ ਦਾ ਇੱਕ ਵਿਅਕਤੀ ਹੈਗਾ ਜਿਹੜਾ ਯੂਐਸ ਬੈਠਾ ਹੈਗਾ ਉਹਦੇ ਕਹਿੰਦੇ ਕੀਤੀ ਹੋਈ ਹੈ ਅਸੀਂ ਉਹ ਵੀ ਜਿਹੜਾ ਹੈਗਾ ਫੇਮਸ ਹੈ ਹੀ ਉਹਦਾ ਵੀ ਕੋਈ ਅਸੀ ਸਟੈਬਲਿਸ਼ ਕਰੇਗਾ ਜਿਹੜਾ ਦਾ ਕੋਈ ਕ੍ਰਿਮੀਨਲ ਬੈਕਗ੍ਰਾਉਂਡ ਐਜ ਆਫ ਨਾਉ ਨਹੀਂ ਫਰਸਟ ਇਨਸੀਡੈਂਟ ਤੇ ਹੀ ਆ ਮਿਲਿਆਗੇ ਇਸ ਤੋਂ ਪਹਿਲਾਂ ਇਹਨਾਂ ਦਾ ਕੋਈ ਕ੍ਰਿਮੀਨਲ ਬੈਕਗ੍ਰਾਉਂਡ ਨਹੀਂ ਹੈਗਾ ਉਮਰ ਕਿੰਨੀ ਕੁ ਸਾਲ ਦੀ ਹੈ ਉਮਰ 20 ਤੋਂ 25 ਸਾਲ ਦੇ ਵਿੱਚ ਹੈ ਜੀ ਸਰ ਇਹਨਾਂ ਨੇ ਪਹਿਲਾਂ ਵੀ ਕੋਈ ਵਾਰਦਾਤਾਂ ਨੂੰ ਅੰਜਾਮ ਦਿੱਤਾ ਹੈ ਜਾਂ ਪਹਿਲਾਂ ਵੀ ਜਿੱਦਾਂ ਕੋਈ ਇਨਸੀਡੈਂਟ ਹੋਇਆ ਗੋਲੀਆਂ ਦੇ ਨਹੀਂ ਐਜ ਆਫ ਨਾਉ ਤੋਂ ਜਿਹੜਾ ਹੈਗਾ ਫਰਮ ਫਸਾਈ ਤੋਂ ਸਾਨੂੰ ਆਹੀ ਦੋ ਇਨਸੀਡੈਂਟ ਲੱਭੇਗੇ ਬਾਕੀ ਸੀ ਇਹਨੂੰ ਚੈੱਕ ਕਰੇਗੇ ਕਿ ਇਹਨਾਂ ਦੇ ਵੱਲੋਂ ਕੋਈ ਜੜੀ ਵਾਪਦਾਤ ਜਾਂ ਜਾਬ ਦਿੱਤੀ ਗਈ ਨਹੀਂ ਦਿੱਤੀ ਗਈ ਜਾਂ ਕਿਸੇ ਵਾਪਦਾਤ ਦੇ ਵਿੱਚ ਸਪੋਰਟ ਦਿੱਤਾ ਨਹੀਂ ਦਿੱਤਾ ਉਹ ਸਾਰੇ ਅਸੀਂ ਜਿਹੜਾ ਪਹਿਲੂ ਹੈ ਉਹਨਾਂ ਤੇ ਜਿਹੜੇ ਹੈਗੇ ਅਸੀਂ ਕੰਮ ਕਰੇਗੇ ਅਸੀਂ ਬੜੇ ਰਿਕੋਰਡ ਟਾਈਮ ਦੇ ਵਿੱਚ ਜਿਹੜਾ ਹੈਗਾ ਦੋ ਜੜੀ ਹੈ ਜੀ ਫਾਇਰਿੰਗ ਦੀ ਜੜੀ ਵਾਪਦਾਤ ਉਹਨੂੰ ਬੜੀ ਜਿਹਨੂੰ ਕਹਿੰਦੇ ਹੈਗੇ ਪ੍ਰੋਫੈਸ਼ਨਲ ਤਰੀਕੇ ਨਾਲ ਜਿਹੜਾ ਹੈਗਾ ਅਸ਼ਿਟੇਸ਼ ਜਿਹੜਾ ਹੈ ਤਾਂ ਹੋਈਏ ਕਿ ਨਾ ਇਹ ਤੋਂ ਵੱਧ ਵੀ ਹੋ ਸਕਦੇ ਆ ਦੇਖੋ ਉਹ ਤਾਂ ਇਨਵੈਸਟੀਗੇਸ਼ਨ ਦੇ ਉੱਪਰ ਹੈਗਾ ਕਿ ਕੀ ਕੀ ਹੈਗਾ ਐਟ ðiਸ ਪੁਆਇੰਟ ਆਫ ਟਾਈਮ ਅਸੀਂ ਇਹਦੇ 'ਚ ਕਮੈਂਟ ਨਹੀਂ ਕਰ ਸਕਦੇ ਕਿ ਇਨਵੈਸਟੀਗੇਸ਼ਨ ਇੱਕ ਹੈ ਕਿ ਉਹ ਉਹ ਬੜਾ ਹੀ ਡਾਇਨਾਮਿਕ ਹੈ ਕਿ ਅਸੀਂ ਇਹਦੇ 'ਚ ਕਿਹੜੀ ਕਿਹੜੀ ਲੀਡ ਆ ਨਿਕਲਦੀ ਹੈ ਹੈ ਜੀ ਉਹਦੇ 'ਚ ਡਿਪੈਂਡ ਜਿਹੜਾ ਵਿਦੇਸ਼ ਬੈਠਾ ਲੜਕਾ ਉਹਦੇ ਸਮਰੱਝ ਕਲਉਂਦੇ ਹੈਗੇ ਨੇ ਜੀ ਉਹ ਸਾਰੀ ਜੀ ਇਨਵੈਸਟੀਗੇਸ਼ਨ ਦਾ ਸਬਜੈਕਟ ਪਰਦੇ ਆ ਜਾਂ ਕੋਈ ਕੰਮ ਨਹੀਂ ਨਹੀਂ ਇਹੋ ਇਹ ਜੋ ਸੁਣਾਉਤ ਹੋ ਇਹਨਾਂ ਦਾ ਪੜਾਈ ਦਾ ਨਾਲ ਕੋਈ ਰਿਲੇਸ਼ਨ ਨਹੀਂ ਵੈਪਨ ਸਰ ਇਹ ਇੰਡੀਅਨ ਹੈ ਜਾਂ ਤਕੋ ਉਹ ਸਾਰੇ ਸੀ ਚੈੱਕ ਕਰੇਗੇ ਕਿ ਵੈਪਨ ਕਿੱਥੋਂ ਆਏ ਇਹਨਾਂ ਨੂੰ ਕੌਣ ਸਪਲਾਈ ਦਿੱਤੀ ਉਹ ਸਾਰਾ ਇਨਵੈਸਟੀਗੇਸ਼ਨ ਚ ਅਸੀਂ ਦੇਖਾਂਗੇ ਜਿਹੜੇ ਕਿਨੇ ਕਿਨੇ ਕੀ ਕੀ ਕੀਤਾ ਥੈਂਕ ਯੂ